ਭਾਰਤ ਰਤਨ ਸੰਵਿਧਾਨ ਨਿਰਮਾਤਾ ਨਾਰੀ ਰਕਸ਼ਕ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਵਸ ਜਿੱਥੇ ਪੂਰੇ ਦੇਸ਼ ਵਿੱਚ, ਵਿਦੇਸ਼ ਵਿੱਚ ਮਨਾਇਆ ਜਾ ਰਿਹਾ, ਉੱਥੇ ਵਾਰਡ ਨੰਬਰ ਸੰਤਾਲੀ ਵਿੱਚ ਹਲਕਾ ਆਤਮਨਗਰ ਕੁਲਵੰਤ ਸਿੰਘ ਸਿੱਧੂ ਐਮਐਲਏ ਸਾਹਿਬ ਦੀ ਰਹਿਨੁਮਾਈ ਵਿੱਚ ਨਸ਼ੇ ਖਿਲਾਫ ਰੈਲੀ ਕੱਢੀ ਜਾ ਰਹੀ ਹੈ, ਜੋ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਜੋ ਮੁਹਿੰਮ ਛੇੜੀ ਆ ਨਸ਼ਿਆਂ ਦੇ ਖਿਲਾਫ, ਅੱਜ ਉਸ ਨਸ਼ਿਆਂ ਦੇ ਖਿਲਾਫ ਇਹ ਮੋਟਰਸਾਈਕਲ ਰੈਲੀ ਕੱਢੀ ਜਾ ਰਹੀ ਹੈ। ਤੇ ਵਿਸ਼ੇਸ਼ ਤੌਰ ਤੇ ਬਾਬਾ ਸਾਹਿਬ ਦੇ ਅੰਬੇਡਕਰ ਜੀ ਨੇ ਕਿਹਾ, ਪੜੋ, ਲਿਖੋ, ਜੁੜੋ, ਸੰਘਰਸ਼ ਕਰੋ। ਸਾਨੂੰ ਬਾਬਾ ਸਾਹਿਬ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੀਦਾ। ਅੱਜ ਜਿਹੜੀ ਸਾਰੇ ਲੋਕ ਜਿਹੜੇ ਸ਼ਰਧਾ ਦੇ ਸੁਮਨ ਚਰਨਾਂ ਵਿੱਚ ਫੁੱਲ ਅਰਪਿਤ ਕਰਨ ਆਏ ਆ ਬਾਬਾ ਸਾਹਿਬ ਦੇ ਜਨਮ ਦਿਨ ਤੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਤੇ ਸਾਨੂੰ ਬਾਬਾ ਸਾਹਿਬ ਦੇ ਵਿਸ਼ੇਸ਼ ਤੌਰ ਤੇ ਲਿਖੇ ਹੋਏ ਸੰਵਿਧਾਨ ਨੂੰ ਮੰਨਣਾ ਚਾਹੀਦਾ, ਉਹਨਾਂ ਦੇ ਚਰਨਾਂ 'ਚ ਨਮਨ ਕਰਨਾ ਚਾਹੀਦਾ। ਅੱਜ ਜਿਹੜੇ ਲੋਕ ਬਾਹਰ ਬੈਠੇ ਬਾਬਾ ਸਾਹਿਬ ਦੇ ਖਿਲਾਫ ਬੋਲਦੇ ਆ, ਮੈਂ ਉਹਨਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ ਵੀ ਪੰਨੂ ਵਰਗੇ ਜਿਹੜੇ ਬਾਬਾ ਸਾਹਿਬ ਦੇ ਖਿਲਾਫ ਬੋਲਦੇ ਆ, ਪੰਨੂ ਤੂੰ ਇੱਥੇ ਹਿੰਮਤ ਹੈਗੀ ਆਪਣੀ ਮਾਂ ਦਾ ਪੁੱਤ ਇੱਥੇ ਆ ਜੀ, ਫੇਰ ਦੇਖੀ ਬਾਬਾ ਸਾਹਿਬ ਦੇ ਜਿਹੜੇ ਰਹਿਬਰ ਆ, ਉਹਦੇ ਬੱਚੇ ਆ ਉਹ ਨਾਲ।
ਚੌਂਤੀਵੇਂ ਜਨਮ ਦਿਨ ਦਿਵਸ ਤੇ ਸਾਰੇ ਹੀ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਡਾਕਟਰ ਸਾਹਿਬ ਦਾ ਇੱਕ ਦੇਖੋ ਇੱਕੋ ਹੀ ਸੰਦੇਸ਼ ਸੀ ਕਿ ਸਾਰੇ ਰਲ ਮਿਲ ਕੇ ਰਹਿਣ। ਸਭ ਨੂੰ ਉਹਨਾਂ ਨੇ ਇੱਕ ਅਧਿਕਾਰ ਦਿੱਤੇ, ਸੰਵਿਧਾਨ ਬਣਾਇਆ, ਸੰਵਿਧਾਨ ਨੂੰ ਲਾਗੂ ਕੀਤਾ। ਤੇ ਮੈਂ ਅੱਜ ਉਹਨਾਂ ਦੇ ਜਨਮ ਦਿਹਾੜੇ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਇਹੀ ਅਰਦਾਸ ਕਰਦਾ ਕਿ ਸਾਡੀ ਇਹ ਭਾਈਚਾਰਕ ਸਾਂਝ ਇਸੇ ਤਰ੍ਹਾਂ ਬਣੇ ਰਹੇ, ਅਸੀਂ ਰਲ ਮਿਲ ਕੇ ਕੋਈ ਵੀ ਦਿਨ ਤਿਉਹਾਰ ਹੋ ਇਸੇ ਤਰ੍ਹਾਂ ਹੀ ਮਨਾਉਂਦੇ ਰਹੀਏ ਜੀ।
ਜਿਹੜਾ ਅੱਜ ਦਾ ਪ੍ਰੋਗਰਾਮ ਕੀਤਾ, ਕੀ ਕਹਿਣਾ ਚਾਹੋਗੇ, ਕਿੱਥੋਂ ਤੋਂ ਕਿੱਥੇ ਤੱਕ ਪਹੁੰਚੇ?
ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਵਸ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਦਾ ਪ੍ਰੋਗਰਾਮ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਇੱਕ ਵਿਸ਼ਾਲ ਵੱਡੀ ਨਸ਼ਿਆਂ ਖਿਲਾਫ ਰੈਲੀ ਕੱਢੀ ਗਈ ਹੈ, ਜੋ ਕਿ ਗੁੱਗਾ ਮਾੜੀ ਮੰਦਰ ਤੋਂ ਰਵਾਨਾ ਕੀਤੀ ਗਈ ਹੈ। ਐਮਐਲਏ ਸਿੱਧੂ ਸਾਹਿਬ ਨੇ ਹਰੀ ਝੰਡੀ ਦੇ ਕੇ ਰੈਲੀ ਨੂੰ ਰਵਾਨਾ ਕੀਤਾ ਤੇ ਹੁਣ ਅਸੀਂ ਨਸ਼ਿਆਂ ਖਿਲਾਫ ਰੈਲੀ ਨੂੰ ਇੱਕ ਮੈਸੇਜ ਲੈ ਕੇ ਕਚਹਿਰੀਆਂ ਤੱਕ ਜਾਵਾਂਗੇ ਤੇ ਕਚਹਿਰੀ ਜਾ ਕੇ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਫੁੱਲ ਅਰਪਿਤ ਕਰਾਂਗੇ ਤੇ ਉਹਨਾਂ ਦਾ ਜਨਮ ਦਿਨ ਇੱਕ ਤਿਉਹਾਰ ਵਾਂਗ ਮਨਾਵਾਂਗੇ।
ਤੇ ਸਰਕਾਰ ਵੀ ਲਗਾਤਾਰ ਉਪਰਾਲੇ ਕਰ ਰਹੀ ਹੈ ਤੇ ਅੱਜ ਤੁਹਾਡੇ ਕੋਲ ਵੀ ਜਿਹੜੀ ਰੈਲੀ ਕੱਢੀ ਜਾ ਰਹੀ, ਲੱਗਦਾ ਨੌਜਵਾਨ ਨਸ਼ਾ ਛੱਡਣਗੇ ਉਹਦਾ?
ਬਿਲਕੁਲ, ਨੌਜਵਾਨਾਂ ਨੂੰ ਸੇਧ ਮਿਲ ਰਹੀ ਆ। ਉਹਨਾਂ ਨੂੰ ਹਰ ਰੋਜ਼ ਸੀਐਮ ਭਗਵੰਤ ਮਾਨ ਜੀ ਵੀ ਐਫਰਟਸ ਕਰ ਰਹੇ ਆ, ਅਸੀਂ ਵੀ ਆਪਣੇ ਵੱਲੋਂ ਵਾਰਡ ਵਾਸੀ ਸਾਰੇ ਐਫਰਟਸ ਕਰ ਰਹੇ ਆ, ਨਸ਼ਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਨੌਜਵਾਨਾਂ ਨੂੰ ਮੈਸੇਜ ਦੇ ਰਹੇ ਹਾਂ। ਤੇ ਇਸ ਰੈਲੀ ਦਾ ਵੀ ਮੇਨ ਮਕਸਦ ਇਹੀ ਆ ਕਿ ਸ਼ਹਿਰ ਵਾਸੀਆਂ ਨੂੰ ਮੈਸੇਜ ਮਿਲ ਸਕੇ ਕਿ ਉਹ ਆਪਣੇ ਬੱਚਿਆਂ ਨੂੰ, ਨੌਜਵਾਨਾਂ ਨੂੰ ਸੇਧ ਦੇ ਸਕਣ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਇਸ ਤਰ੍ਹਾਂ ਚੰਗੇ ਉਪਰਾਲੇ ਕਰਦੇ ਰਹੋ।
ਭੀਮ ਰਾਓ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਵਸ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਬਾਬਾ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਨੂੰ ਪੰਜਾਬੀਆਂ ਨੂੰ, ਸਾਨੂੰ ਦੇਸ਼ ਵਾਸੀਆਂ ਨੂੰ ਤਾਕਤ ਦੇਣ ਕਿ ਤੁਹਾਡੇ ਪੂਰਨਿਆਂ ਤੇ ਪਾਏ ਚੱਲ ਕੇ ਅਸੀਂ ਆਪਣੇ ਦੇਸ਼ ਦੀ, ਪੰਜਾਬ ਦੀ ਖੂਬ ਤਰੱਕੀ ਕਰੀਏ।
ਤੇ ਅੱਜ ਕੁਝ ਸ਼ਰਾਰਤੀ ਅਨਸਰਾਂ ਨੇ ਬਾਬਾ ਸਾਹਿਬ ਦੀਆਂ ਜਿਹੜੀਆਂ ਪ੍ਰਤਿਮਾ ਨੇ ਉਹਨਾਂ ਨੂੰ ਨੁਕਸਾਨ ਕਰਨ ਦੀ ਜਿਹੜੀ ਧਮਕੀ ਦਿੱਤੀ ਸੀ, ਉਹਦੇ ਵਜੋਂ ਆਪਣੇ ਸਮੁੱਚੇ ਵਲੰਟੀਅਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਆਪਣਾ ਆਪਣਾ ਫਰਜ਼ ਸਮਝਦੇ ਹੋਏ ਜਿੱਥੇ ਜਿੱਥੇ ਬਾਬਾ ਜੀ ਦੀ ਪ੍ਰਤਿਮਾ ਲੱਗੀਆਂ ਨੇ ਉਹਨਾਂ ਦੇ ਪਹਿਰਾ ਦੇ ਕੇ ਉਹਨਾਂ ਫੁੱਟ ਬਾਊ ਤਾਕਤਾਂ ਨੂੰ ਆਪਾਂ ਮੂੰਹ ਤੋੜਵਾਂ ਜਵਾਬ ਦੇਈਏ।
ਆਪਾਂ ਮੋਟਰਸਾਈਕਲ ਰੈਲੀ ਵੀ ਕੱਢੀ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ।
ਜਿਹੜਾ ਯੁੱਧ ਨਸ਼ੇ ਵਿਰੁੱਧ ਜਿਹੜਾ ਚੱਲ ਰਿਹਾ, ਉਹਦੇ ਵਾਸਤੇ ਹਰੇਕ ਪੰਜਾਬੀ ਦਾ, ਹਰੇਕ ਭਾਰਤੀ ਦਾ ਫਰਜ਼ ਹੈ ਕਿ ਆਪਣਾ ਆਪਣਾ ਜਿਹੜਾ ਰੋਲ ਅਦਾ ਕਰੇ। ਅੱਜ ਅੱਜ ਬਹੁਤ ਹੀ ਪਵਿੱਤਰ ਦਿਨ ਹੈ, ਜਦੋਂ ਬਾਬਾ ਜੀ ਦਾ ਇੱਕ ਸੌ ਚੌਂਤੀਵਾਂ ਸਾਡਾ ਜਨਮ ਦਿਵਸ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਪੂਰਾ ਦੇਸ਼ ਮਨਾ ਰਿਹਾ। ਇਸ ਮੌਕੇ ਤੇ ਇਸ ਨਸ਼ੇ ਵਿਰੁੱਧ ਰੈਲੀ ਦਾ ਮੈਂ ਸਮਝਦਾ ਸੋਨੇ ਦੇ ਸੁਹਾਗੇ ਦੀ ਗੱਲ।
ਕਿਹੜੀ ਜਗ੍ਹਾ ਤੋਂ ਰੈਲੀ ਨਿਕਲੀ?
ਅੰਬੇਦਕਰ ਨਗਰ, ਵਾਰਡ ਨੰਬਰ ਸੰਤਾਲੀ।
ਠੀਕ ਹੈ ਜੀ।